ਬਹੁਤ ਹੀ ਗਰਮਜੋਸ਼ੀ ਦੇ ਨਾਲ ਸਾਡੇ ਮਾਨਯੋਗ ਐਮ ਐਲ ਏ ਡਾ ਜਮੀਲ-ਓਰ ਰਹਿਮਾਨ ਸਾਹਿਬ ਜੀ ਦਾ ਇਸਤਕਬਾਲ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਨਾਲ ਹਨ ਮੈਡਮ ਫਰਿਆਦ ਰਹਿਮਾਨ ਸਾਹਿਬਾ। ਅਸੀਂ ਆਪ ਦਾ welcome ਕਰਦੇ ਹਾਂ ਸਰ, ਜੀ ਆਇਆਂ ਨੂੰ। ਇਹ ਖੂਬਸੂਰਤ ਲਮਹੇ, ਖੂਬਸੂਰਤ ਪਲ ਕੈਮਰੇ ਦੀ ਅੱਖਾਂ ਦੇ ਵਿੱਚ ਕੈਦ ਹੋ ਰਹੇ ਹਨ। ਇਸ ਤੋਂ ਬਾਅਦ ਮੁੱਖ ਮਹਿਮਾਨ।
ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਉਨਵਾਨ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਲਹਿਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪਿਛਲੇ ਤਿੰਨ ਸਾਲਾਂ 'ਚ ਪੂਰੇ ਪੰਜਾਬ ਵਿੱਚ ਚਲਾਈ ਜਾ ਰਹੀ ਹੈ, ਉਸ ਤਾਲੁਕ ਨਾਲ ਅੱਜ ਪੂਰੇ ਪੰਜਾਬ ਦੇ ਸਕੂਲਾਂ 'ਚ ਜਿੱਥੇ ਵੀ ਡਿਵੈਲਪਮੈਂਟ ਦੇ ਕੰਮ ਹੋਏ ਨੇ, ਸਕੂਲਾਂ 'ਚ ਚਾਰ ਦੀਵਾਰੀਆਂ ਬਣੀਆਂ ਨੇ, ਨਏ ਕਮਰੇ ਬਣੇ ਨੇ, ਲਾਇਬ੍ਰੇਰੀਆਂ ਬਣੀਆਂ ਨੇ, ਨਏ ਵਾਸ਼ਰੂਮ ਬਣਾਏ ਨੇ, ਸਮਾਰਟ ਕਲਾਸਿਸ ਬਣਾ ਕਲਾਸਰੂਮ ਬਣਾ ਕੇ ਦਿੱਤੇ ਨੇ, ਫਰਸ਼ ਲੱਗੇ ਨੇ, ਉਹਨਾਂ ਸਾਰੀਆਂ ਚੀਜ਼ਾਂ ਦੇ ਉਦਘਾਟਨ ਦੇ ਦੀ ਸ਼ੁਰੂਆਤ ਅੱਜ ਕੀਤੀ ਜਾ ਰਹੀ ਹੈ ਪੂਰੇ ਸਮੁੱਚੇ ਪੰਜਾਬ 'ਚ। ਸਾਰੇ ਮੁੱਖ ਮੰਤਰੀ ਸਾਹਿਬ, ਸਿੱਖਿਆ ਮੰਤਰੀ ਸਾਹਿਬ, ਸਾਰੇ ਮੰਤਰੀ ਸਾਹਿਬਾਨ, ਸਾਰੇ ਐਮ ਐਲ ਏ ਸਾਹਿਬਾਨ ਆਪਣੇ ਆਪਣੇ ਹਲਕਿਆਂ ਦੇ ਵਿੱਚ ਅੱਜ ਇਸ ਸਿੱਖ ਪੰਜਾਬ ਸਿੱਖਿਆ ਕ੍ਰਾਂਤੀ ਦਾ ਦੀ ਸ਼ੁਰੂਆਤ ਕਰ ਰਹੇ ਨੇ। ਮੈਂ ਸਮਝਦਾ ਉਸੇ ਸਿਲਸਿਲੇ ਦੀ ਕੜੀ ਵਜੋਂ ਅੱਜ ਮਾਲੇਰਕੋਟਲਾ ਵਿਖੇ ਅ, ਸਰਕਾਰੀ ਪ੍ਰਾਇਮਰੀ ਸਕੂਲ ਜਮਾਲਪੁਰਾ ਔਰ ਸਰਕਾਰੀ ਹਾਈ ਸਕੂਲ ਜਮਾਲਪੁਰਾ ਵਿਖੇ ਵੀ ਅ, ਇਸ ਪੰਜਾਬ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਸ ਮੌਕੇ ਤੇ ਜਿੱਥੇ ਰਸਮੀ ਤੌਰ ਤੇ ਨਏ ਬਣਾਏ ਗਏ ਅੱਠ ਕਮਰਿਆਂ ਦਾ ਉਦਘਾਟਨ ਕੀਤਾ ਗਿਆ ਹੈ ਔਰ ਫਰਸ਼ ਤੇ ਵਾਸ਼ਰੂਮ ਰੈਨੋਵੇਟ ਕੀਤੇ ਗਏ ਨੇ, ਤਿੰਨ ਸਮਾਰਟ ਕਲਾਸਿਸ ਕਲਾਸਰੂਮ ਬਣਾਏ ਗਏ ਨੇ, ਉਹਨਾਂ ਦਾ ਵੀ ਉਦਘਾਟਨ ਕੀਤਾ ਗਿਆ ਹੈ। ਇਸ ਦੇ ਨਾਲ ਨਾਲ ਅੱਜ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਬਾਈ ਚ ਪੰਜਾਬ ਦੇ ਲੋਕਾਂ ਨੇ ਜੋ ਮੈਂਡੇਟ ਦਿੱਤਾ ਸੀ, ਆਮ ਆਦਮੀ ਪਾਰਟੀ ਨੂੰ ਦੀ ਸਰਕਾਰ ਬਣਾਈ ਸੀ, ਸਿਰਫ ਇੱਕ ਅਪੀਲ ਤੇ ਕਿ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ ਤੇ ਇੱਕ ਮੌਕਾ ਭਗਵੰਤ ਮਾਨ ਸਾਹਿਬ ਨੂੰ। ਤੇ ਅਸੀਂ ਵਾਅਦਾ ਕੀਤਾ ਸੀ ਕਿ ਸਰਕਾਰ ਬਣਨ ਉਪਰੰਤ ਅਸੀਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ ਔਰ ਕੇਵਲ ਤਿੰਨ ਸਾਲ ਦੇ ਅਰਸੇ 'ਚ ਉਹ ਐਜੂਕੇਸ਼ਨ ਦਾ ਟੁੱਟਿਆ ਫੁੱਟਿਆ ਨਾਕਸ ਸਿਸਟਮ ਠੀਕ ਕਰਕੇ ਵੱਡੇ ਪੱਧਰ ਤੇ ਬਦਲਾਅ ਲਿਆਂਦਾ ਹੈ ਔਰ ਅੱਜ ਪੂਰੇ ਪੰਜਾਬ ਦੇ ਵਿੱਚ ਲੋਕ ਦੇਖ ਰਹੇ ਨੇ ਕਿ ਕਿਵੇਂ ਸਕੂਲਾਂ ਦੇ ਅੰਦਰ ਵੱਡੇ ਪੱਧਰ ਤੇ ਅ, ਜੋ ਜਿੰਨੀਆਂ ਵੀ ਕਮੀਆਂ ਸੀ, ਉਹਨਾਂ ਨੂੰ ਦੂਰ ਕੀਤਾ ਜਾ ਰਿਹਾ ਹੈ ਔਰ ਐਜੂਕੇਸ਼ਨ ਨੂੰ ਪ੍ਰਫੁੱਲਤ ਕਰਨ ਲਈ ਐਜੂਕੇਸ਼ਨ ਦੀ ਕੁਆਲਿਟੀ ਜਿਹੜੀ ਹੈ, ਉਹ ਵੀ ਵਧਾਈ ਜਾ ਰਹੀ ਹੈ ਔਰ ਸਟਰਕਚਰ ਜਿਹੜਾ ਹੈ, ਉਹ ਵੀ ਵਧੀਆ ਦਿੱਤਾ ਗਿਆ ਹੈ। ਔਰ ਪੰਜਾਬ ਦੇ ਹਜ਼ਾਰਾਂ ਸਕੂਲਾਂ 'ਚ ਚਾਰ ਦੀਵਾਰੀ ਕੀਤੀ ਗਈ ਹੈ ਔਰ ਹਜ਼ਾਰਾਂ ਦੀ ਤਾਦਾਦ 'ਚ ਕਮਰੇ ਬਣਾ ਕੇ ਦਿੱਤੇ ਗਏ ਹਨ ਔਰ ਲਾਇਬ੍ਰੇਰੀਜ਼ ਬਣਾ ਕੇ ਦਿੱਤੇ ਗਈਆਂ ਹਨ। ਪੰਜਾਬ ਦੇ ਸਾਰੇ ਸਕੂਲਾਂ ਨੂੰ ਬੈਠਣ ਲਈ ਫਰਨੀਚਰ ਪ੍ਰੋਵਾਈਡ ਕੀਤਾ ਗਿਆ ਹੈ, ਜਦੋਂ ਕਿ ਪਹਿਲਾਂ ਬੱਚੇ ਤੱਪੜਾਂ ਤੇ ਬੈਠ ਕੇ, ਟਾਟਾਂ ਤੇ ਬੈਠ ਕੇ ਪੜ੍ਹਦੇ ਸੀ। ਔਰ ਇਸ ਦੇ ਨਾਲ ਨਾਲ ਹਜ਼ਾਰਾਂ ਦੀ ਗਿਣਤੀ 'ਚ ਟੀਚਰ ਭਰਤੀ ਕੀਤੇ ਗਏ ਹਨ ਤਾਂ ਕਿ ਵਧੀਆ ਅ, ਸਿੱਖਿਆ ਜਿਹੜੀ ਹੈ ਔਰ ਵਧੀਆ ਢੰਗ ਨਾਲ ਦਿੱਤੀ ਜਾ ਸਕੇ। ਮੈਂ ਸਮਝਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਜ਼ਿਆਦਾ ਲੋਕਾਂ ਦੇ ਸਹਿਯੋਗ ਨਾਲ ਇਸ ਸਿੱਖਿਆ ਕ੍ਰਾਂਤੀ ਨੂੰ ਤੇਜ਼ ਕਰਾਂਗੇ ਔਰ ਜੋ ਅਸੀਂ ਵਾਅਦੇ ਕੀਤੇ ਅ, ਪੰਜਾਬ ਦੇ ਲੋਕਾਂ ਨਾਲ, ਉਹ ਵਾਅਦੇ ਨੂੰ ਇੱਕ ਇੱਕ ਕਰਕੇ ਅਸੀਂ ਪੂਰਾ ਕੀਤਾ ਹੈ।
ਸਰ, ਅੱਜ ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ ਜਮਾਲਪੁਰ, ਇਹਦੇ ਬਾਰੇ ਕੀ ਕਹਿਣਾ?
ਮੈਂ ਮੁਹੰਮਦ ਖਲੀਲ, ਰਿਟਾਇਰਡ ਜ਼ਿਲ੍ਹਾ ਸਿੱਖਿਆ ਅਫਸਰ ਮਾਲੇਰਕੋਟਲਾ। ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਮੰਤਵ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਸੀ, ਉਸ ਦੇ ਵਿੱਚ ਪੰਜਾਬ ਸਰਕਾਰ ਦੁਆਰਾ ਪਿਛਲੇ ਤਿੰਨ ਸਾਲਾਂ ਦੌਰਾਨ ਜਿਹੜੀਆਂ ਗ੍ਰਾਂਟਾਂ ਰਿਲੀਜ਼ ਕੀਤੀਆਂ ਗਈਆਂ ਤੇ ਉਹਦੇ ਅ, ਮੱਦੇਨਜ਼ਰ ਇਹ ਪ੍ਰੋਗਰਾਮ ਲਿਖਿਆ ਗਿਆ ਕਿ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਏ ਨੇ, ਉਹਨਾਂ ਨੂੰ ਦੇਖਿਆ ਜਾਵੇ। ਤੇ ਮੈਂ ਸਮਝਦਾ ਹਾਂ ਪੰਜਾਬ ਸਰਕਾਰ ਦੁਆਰਾ ਕਰੋੜਾਂ ਰੁਪਇਆ, ਬਲਕਿ ਮੈਂ ਕਹਾਂਗਾ ਵੀ ਅਰਬਾਂ ਰੁਪਇਆ ਜਿਹੜਾ ਉਹ ਸਿੱਖਿਆ ਕ੍ਰਾਂਤੀ ਦੇ ਮੰਤਵ ਦੇ ਲਈ ਖਰਚ ਕੀਤਾ ਗਿਆ ਹੈ। ਮਾਲੇਰਕੋਟਲਾ ਦੇ ਵਿੱਚ ਵੀ ਬਹੁਤ ਵੱਡੀ ਜਿਹੜੀ ਰਾਸ਼ੀ ਹੈ, ਉਹ ਸਾਡੇ ਮਾਨਯੋਗ ਐਮ ਐਲ ਏ ਡਾ ਜਮੀਲ-ਓਰ ਰਹਿਮਾਨ ਜੀ ਉਹ ਆਪਣੇ ਇਲਾਕੇ ਲਈ ਲੈ ਕੇ ਆਏ ਨੇ ਔਰ ਸਕੂਲਾਂ ਦੀ ਜਿਹੜੀ ਦਿਸ਼ਾ ਹੈ, ਦਸ਼ਾ ਹੈ, ਉਹ ਦੋਨੋਂ ਹੀ ਸੁਧਾਰ ਕੀਤੀ ਹੈ ਤੇ ਜਿਸ ਦੇ ਨਾਲ ਪੜ੍ਹਾਈ ਦੇ ਵਿੱਚ, ਬਿਲਡਿੰਗ ਦੇ ਵਿੱਚ ਸੁਧਾਰ ਹੋਇਆ ਹੈ, ਉਸੇ ਨਜ਼ਰੀ ਨਾਲ ਜਿਹੜਾ ਟੀਚਰਾਂ ਦੀ ਭਰਤੀ ਕੀਤੀ ਹੈ, ਉਹ ਪੜ੍ਹਾਈ ਦਾ ਪੱਧਰ ਵੀ ਉੱਚਾ ਚੁੱਕਣ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਅਦਾ ਕੀਤਾ ਹੈ।
ਚੇਅਰਮੈਨ ਸਾਹਿਬ, ਅੱਜ ਇੱਥੇ ਪਹੁੰਚੇ ਹੋਵੋਗੇ, ਜਮਾਲਪੁਰੇ ਸਕੂਲ ਦੇ ਵਿੱਚ ਪ੍ਰੋਗਰਾਮ ਸੀਗਾ, ਇਹਦੇ ਬਾਰੇ ਕੀ ਕਹਿਣਾ?
ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਭਰਿਆ ਮਾਹੌਲ ਹੈ ਐਜੂਕੇਸ਼ਨ ਦੇ ਫੀਲਡ ਦੇ ਵਿੱਚ, ਕਿਉਂਕਿ ਮਾਨ ਸਰਕਾਰ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਾ- ਅ, ਭਗਵੰਤ ਮਾਨ ਜੀ ਨੇ ਪੰਜਾਬ ਦੀ ਆਵਾਮ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਅਸੀਂ ਸਰਕਾਰੀ ਸਕੂਲ ਨੇ ਜਿਹੜੇ, ਉਹ ਵਧੀਆ ਅਪਗ੍ਰੇਡ ਕਰਕੇ, ਉਹਨਾਂ ਨੂੰ ਵਧੀਆ ਬਣਾ ਕੇ ਮਿਆਰੀ ਸਿੱਖਿਆ ਦਾ ਇੱਕ ਵਾਅਦਾ ਕੀਤਾ। ਉਸ ਦੇ ਤਹਿਤ ਅੱਜ ਜਮਾਲਪੁਰੇ ਸਕੂਲ ਦੇ ਵਿੱਚ ਮੈਂ ਖੜ੍ਹਾ ਔਰ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈ ਕਿ ਸਾਡੀ ਸਰਕਾਰ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਜਿਹੜਾ ਸਕੂਲਾਂ ਲਈ ਉਪਰਾਲੇ ਕੀਤੇ ਨੇ ਅਤੇ ਵਧੀਆ ਐਜੂਕੇਸ਼ਨ ਦੇਣ ਦੇ ਔਰ ਵਧੀਆ ਇਨਫਰਾਸਟਰਕਚਰ ਦੇਣ ਨੂੰ, ਬੱਚਿਆਂ ਨੂੰ ਵਧੀਆ ਸਹੂਲਤਾਂ ਦੇਣ ਦੇਣ ਦਾ, ਅੱਜ ਮੈਂ ਆਪਣੇ ਅੱਖੀਂ ਦੇਖ ਰਿਹਾ ਕਿ ਮਾਨ ਸਾਹਿਬ ਦਾ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜੋ ਸੁਪਨਾ ਸੀ, ਉਹ ਪੂਰਾ ਹੋ ਗਿਆ ਹੈ ਔਰ ਇਸ ਤੋਂ ਵੀ ਜ਼ਿਆਦਾ ਹੋਰ ਤੇਜ਼ੀ ਨਾਲ ਅਸੀਂ ਸਕੂਲਾਂ ਵੱਲ ਸਾਡੀ ਸਰਕਾਰ ਹੈ ਜਿਹੜਾ ਉਹ ਜ਼ਿਆਦਾ ਧਿਆਨ।
ਕੀ ਜਿਹੜੇ ਮਹਿੰਗੇ ਸਕੂਲ ਤੇ ਗਏ ਪ੍ਰਾਈਵੇਟ, ਉਹਨਾਂ ਦਾ ਅਸਰ ਪਊਗਾ ਜੀ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਹੋ ਰਿਹਾ?
ਹੁਣ ਪੰਜਾਬ ਦੇ ਵਿੱਚ ਇਹ ਹਾਲਤ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਪੇਰੈਂਟਸ ਆਪਣੇ ਬੱਚਿਆਂ ਨੂੰ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਭਰਤੀ ਕਰਾ ਰਹੇ ਨੇ। ਇਸ ਤੋਂ ਬੜਾ ਕੋਈ ਉਦਾਹਰਨ ਹੋਰ ਹੋਰ ਨਹੀਂ ਹੋ ਸਕਦਾ।
ਸਰ, ਕੀ ਨਾਂ ਸਰ?
ਸਰ ਮੁਹੰਮਦ ਜਮੀਲ।
ਅੱਜ ਇੱਥੇ ਪ੍ਰੋਗਰਾਮ ਰੱਖਿਆ ਜਮਾਲਪੁਰੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਕੂਲ ਦੇ?
ਅੱਜ ਜਮਾਲਪੁਰੇ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਭਰਿਆ ਮਾਹੌਲ ਹੈ। ਲੋਕ ਪੂਰੇ ਖੁਸ਼ੀ ਨਾਲ ਆਪਣਾ ਇਹ ਪ੍ਰੋਗਰਾਮ ਨੂੰ ਦੇਖ ਰਹੇ ਨੇ। ਐਮ ਐਲ ਏ ਸਾਹਿਬ ਨੇ ਜੋ ਵੀ ਦੱਸਿਆ ਹੈ ਪੰਜਾਬ ਸਰਕਾਰ ਦੀਆਂ ਨੀਤੀਆਂ ਬਾਰੇ, ਐਜੂਕੇਸ਼ਨ ਬਾਰੇ, ਸਪੋਰਟਸ ਬਾਰੇ ਜੋ ਵੀ ਦੱਸਿਆ ਹੈ, ਉਹ ਬਿਲਕੁਲ ਰਾਈਟ ਹੈ। ਔਰ ਅਸੀਂ ਦੇਖਿਆ ਹੈ ਖੇਡਾਂ ਦੇ ਖੇਤਰ ਦੇ ਵਿੱਚ ਗਰਾਊਂਡ ਪੂਰੇ ਭਰੇ ਹੋਏ ਮਤਲਬ ਪੰਜਾਬ ਦੀਆਂ ਖੇਡਾਂ ਦੇ ਵਿੱਚ। ਅੱਜ ਐਜੂਕੇਸ਼ਨ ਦਾ ਦੇ ਬਾਰੇ ਦੱਸਿਆ ਹੈ ਕਿ ਜੋ ਵਾਅਦੇ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਕੀਤੇ ਸੀਗੇ, ਉਹ ਸਾਰੇ ਤਕਰੀਬਨ ਲਗਭਗ ਐਜੂਕੇਸ਼ਨ, ਸਪੋਰਟਸ ਦੇ ਉਹ ਸਰਕਾਰ ਪੂਰੇ ਕਰਕੇ ਅੱਜ ਚਾਨਣ ਪਾ ਰਹੀ ਹੈ, ਦੱਸ ਰਹੀ ਹੈ ਵੀ ਅਸੀਂ ਆਹ ਸਰਕਾਰ ਵਾਅਦੇ ਪੂਰੇ ਕਰ ਦਿੱਤੇ ਨੇ ਔਰ ਬਿਲਕੁਲ ਸੱਚ ਹੈ, ਇਹ 'ਚ ਕੋਈ ਝੂਠ ਨਹੀਂ ਹੈ, ਬਿਲਕੁਲ ਸੱਚਾਈ ਹੈ।
ਕੀ ਸਰ?
ਅ, ਮੇਰਾ ਨਾਮ ਮੁਹੰਮਦ ਸ਼ਬੀਰ ਹੈ ਜੀ।
ਅੱਜ ਇੱਥੇ ਪ੍ਰੋਗਰਾਮ ਰੱਖਿਆ ਜਮਾਲਪੁਰੇ, ਐਮ ਐਲ ਏ ਸਾਹਿਬ ਪਹੁੰਚੇ ਨੇ, ਇਹਦੇ ਬਾਰੇ ਕੀ ਕਹਿ-
ਸਾਨੂੰ ਮਾਣ ਹੈ ਜੀ, ਜੋ ਪੰਜਾਬ ਸਰਕਾਰ ਨੇ ਇੱਕ ਨੀਤੀ ਚਲਾਈ ਹੈ, ਸਕੀਮ ਸਿੱਖਿਆ ਦੇ ਲਈ, ਉਹਦੀ ਸ਼ੁਰੂਆਤ ਅੱਜ ਸਾਡੇ ਤੋਂ ਕੀਤੀ ਗਈ ਹੈ ਜਮਾਲਪੁਰੇ ਤੋਂ। ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਐਮ ਐਲ ਏ ਸਾਹਿਬ ਨੇ ਆ ਕੇ ਸਾਡੇ ਜਮਾਲਪੁਰੇ ਦੇ ਸਕੂਲ ਦਾ ਜੋ ਇੱਥੇ ਕਮਰੇ ਬਣੇ ਨੇ, ਉਹਨਾਂ ਦਾ ਉਦਘਾਟਨ ਕੀਤਾ। ਸਾਨੂੰ ਬਹੁਤ ਵਧੀਆ, ਸਾਰੇ ਪਬਲਿਕ ਇਕੱਠੀ ਹੋਈ ਆ ਉਰੇ। ਸਾਡੇ ਬੱਚੇ ਬਹੁਤ ਵਧੀਆ ਤਰੀਕੇ ਨਾਲ ਉਰੇ ਸਾਰਾ ਫਰਨੀਚਰ ਮਿਲਦਾ। ਪਹਿਲਾਂ ਸਕੂਲਾਂ ਦੇ ਹਾਲ ਬਹੁਤ ਮਾੜੇ ਸੀਗੇ, ਹੁਣ ਸਾਰੇ ਵਧੀਆ ਹੋ ਗਏ ਨੇ ਸਾਡੇ ਸਕੂਲ, ਸਮਾਰਟ ਕਲਾਸਾਂ ਬਣ ਗਈਆਂ ਨੇ। ਬਾਕੀ ਜੋ ਐਮ ਐਲ ਏ ਸਾਹਿਬ ਨੇ ਸਾਰਾ ਕੁਝ ਦੱਸਿਆ, ਉਹ ਆਪਣੇ ਸਾਹਮਣੇ ਹੀ ਹੈ ਸਾਰਾ ਕੁਛ।
ਜਿਹੜੇ ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਵੀ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਓ, ਉਹਦੇ ਬਾਰੇ ਦੱਸੋ।
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਇੰਨੇ ਰੁਪਈਏ ਖਰਚਦੇ ਹਾਂ ਔਰ ਆਪਾਂ ਨੂੰ ਉਨੀ ਵਧੀਆ ਸਿੱਖਿਆ ਫੇਰ ਵੀ ਨਹੀਂ ਮਿਲ ਰਹੀ ਜੋ ਕਿ।
ਸਰ, ਕਿੰਨਾ ਸਰ?
ਅ, ਮੇਰਾ ਨਾਮ ਸ਼ਕੀਲ ਰਤਨ, ਹੈਡਮਾਸਟਰ ਸਰਕਾਰੀ ਹਾਈ ਸਕੂਲ ਜਮਾਲਪੁਰਾ। ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਪੰਜਾਬ ਸਰਕਾਰ ਵੱਲੋਂ ਡਾਕਟਰ ਜਮੀਲ-ਓਰ ਰਹਿਮਾਨ ਐਮ ਐਲ ਏ ਮਾਲੇਰਕੋਟਲਾ ਜੀ ਦੀ ਰਹਿਨੁਮਾਈ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਇਸ ਪ੍ਰੋਗਰਾਮ ਦਾ ਆਗਾਜ਼ ਕੀਤਾ ਗਿਆ, ਜਿਸ ਦੇ ਵਿੱਚ ਬਾਥਰੂਮਾਂ ਦੀ ਜੋ ਰੈਨੋਵੇਸ਼ਨ ਕੀਤੀ ਗਈ ਸੀਗੀ, ਆਧੁਨਿਕ ਬਣਾਏ ਗਏ ਸੀਗੇ, ਉਹਨਾਂ ਦਾ ਉਦਘਾਟਨ ਤੇ ਦੋ ਤਿੰਨ ਕਮਰੇ ਨੇ ਜਿਹੜੇ ਸਾਡੇ ਬਣੇ, ਉਹਨਾਂ ਦਾ ਨਵੀਨੀਕਰਨ ਕੀਤਾ ਗਿਆ ਸੀਗਾ, ਉਹਨਾਂ ਦਾ ਵੀ ਉਦਘਾਟਨ ਕੀਤਾ ਗਿਆ ਹੈ, ਬੱਚਿਆਂ ਨੂੰ ਦਿੱਤੇ ਗਏ ਹਨ। ਇਸ ਲਹਿਰ ਦੇ ਤਹਿਤ ਬੱਚਿਆਂ ਨੂੰ ਬੁਨਿਆਦੀ ਜ਼ਰੂਰਤਾਂ ਨੇ ਜਿਹੜੀਆਂ, ਉਹ ਪੂਰੀ ਤਰ੍ਹਾਂ ਨਾਲ ਮਿਲਣ ਲੱਗ ਗਈਆਂ ਹਨ। ਅਸੀਂ ਪੰਜਾਬ ਸਰਕਾਰ ਦਾ, ਡਾਕਟਰ ਜਮੀਲ-ਓਰ ਰਹਿਮਾਨ ਸਾਹਿਬ ਦਾ ਇਸ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬੱਚਿਆਂ ਦੇ ਵਿੱਦਿਅਕ ਪੱਧਰ ਨੂੰ ਉੱਚਾ ਚੁੱਕਣ ਲਈ ਤੇ ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਸਕੂਲਾਂ ਦੇ ਵਿੱਚ ਸਮਾਰਟ ਕਲਾਸਰੂਮ ਨੇ ਜਿਹੜੇ ਉਹ ਮੁਹੱਈਆ ਕਰਵਾ ਦਿੱਤੇ ਹਨ। ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਜਿਹੜੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਅੰਨੀ ਲੁੱਟ ਹੋ ਰਹੀ ਆ, ਉਹ ਤੋਂ ਹਟ ਕੇ ਲੋਕ ਬੱਚੇ ਨੇ ਜਿਹੜੇ ਇੱਥੇ ਦਾਖਲ ਹੋ ਰਹੇ ਨੇ?
ਜੀ ਜੀ ਬਿਲਕੁਲ ਸਰ, ਸਾਡੇ ਕੋਲ ਲਗਭਗ ਹੁਣ ਦਾਖਲਾ ਸ਼ੁਰੂ ਹੋਏ ਨੂੰ ਅੱਜ ਚਾਰ ਪੰਜ ਦਿਨ ਹੋ ਗਏ ਨੇ ਤੇ ਮੈਂ ਖੁਦ ਜਿਹੜੇ ਦਾਖਲੇ ਨੇ ਕੀਤੇ ਨੇ। ਪ੍ਰਾਈਵੇਟ ਸਕੂਲਾਂ ਚੋਂ ਲਗਭਗ ਤੀਹ ਪੈਂਤੀ ਬੱਚੇ ਸਾਡੇ ਕੋਲੇ ਨਾਮਵਰ ਸਕੂਲਾਂ ਦੇ ਵਿੱਚੋਂ ਹਟ ਕੇ ਆ ਰਹੇ ਨੇ, ਬਾਕੀ ਕਲਾਸਾਂ ਦੇ ਵਿੱਚ ਵੀ ਆ ਰਹੇ ਨੇ, ਛੇਵੀਂ, ਸੱਤਵੀਂ, ਦਸਵੀਂ ਦੇ ਵਿੱਚ ਵੀ ਆ ਰਹੇ ਨੇ ਸਾਡੇ ਕੋਲੇ ਬਾਕੀ ਸਕੂਲਾਂ ਚੋਂ ਹਟ ਕੇ। ਪੜ੍ਹਾਈ ਨੂੰ ਦੇਖਦੇ ਹੋਏ।
ਕਿਉਂ ਆ ਰਹੇ ਨੇਗੇ ਇੱਥੇ? ਪੜ੍ਹਾਈ ਨੂੰ ਦੇਖਦੇ ਹੋਏ ਜਾਂ ਖਰਚੇ ਵੀ ਦੇਖਦੇ?
ਹਾਂਜੀ, ਨਹੀਂ ਸਰ, ਪੜ੍ਹਾਈ ਨੂੰ ਦੇਖਦੇ ਹੋਏ ਆ ਰਹੇ ਨੇ। ਉਹਨਾਂ ਦਾ ਕਹਿਣਾ ਇਹ ਹੈ ਕਿ ਤੁਹਾਡੇ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਾਈ ਦਾ ਪੱਧਰ ਹੈ, ਉਹ ਸਾਡੇ ਸਕੂਲਾਂ ਨੂੰ ਮਾਤ ਪਾ ਰਹੇ ਹੈ। ਜਿਹੜੇ ਦੂਸਰੇ ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਉਹਨਾਂ ਨੂੰ ਮਾਤ ਪਾ ਰਹੇ ਨੇ ਤੁਹਾਡੇ ਬੱਚੇ ਪੜ੍ਹਾਈ ਦੇ ਖੇਤਰ ਦੇ ਵਿੱਚ। ਤਾਂ ਕਰਕੇ ਉਹ ਆਪਣੇ ਬੱਚਿਆਂ ਨੂੰ ਦੂਜੇ ਸਕੂਲਾਂ ਤੋਂ, ਪ੍ਰਾਈਵੇਟ ਤੋਂ ਹਟਾ ਕੇ ਸਾਡੇ ਸਰਕਾਰੀ ਸਕੂਲਾਂ ਨੂੰ ਪ੍ਰੈਫਰ ਕਰਦੇ ਨੇ।